ਜੀ ਇਹ ਰੈਡੀ ਦਾ ਹਾਂਜੀ ਜਿਹੜੇ ਆਪਣੇ ਗੈਰ ਕਾਨੂੰਨੀ ਫਰਮਾਂ ਤੇ ਨਸ਼ਾ ਤਸਕਰਾਂ ਦੇ ਨੈਟਵਰਕ ਨੂੰ ਜਿਹੜਾ ਝਟਕਾ ਦਿੰਦੇ ਹੋਏ ਅਸੀਂ ਇੱਕ ਬੜੀ ਵੱਡੀ ਪ੍ਰਾਪਤੀ ਕੀਤੀ ਆ ਡੀਜੀਪੀ ਸ੍ਰੀ ਗੌਰਵ ਜਾਦਵ ਸਰਦੀ ਡੀਆਈਜੀ ਸਰਦੀ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜੇ ਸਾਡੇ ਨਾਕਾਜ਼ ਹੈਗੇ ਆ ਹਾਈ ਟੈਕ ਨਾਕਾਜ਼ ਵੀ ਰ ਹੈ ਸੀਆਈਏ ਟੀਮ ਜਿਹੜੀ ਹੈਗੀ ਆ ਸਰਗਰਮ ਕੀਤੀ ਹੋਈ ਸੀ ਉਹ ਬੋਰ ਸਾਈਡ ਤੇ ਕੰਟੀਨਿਊਸ ਚੈਕਿੰਗ ਵੀ ਚੱਲ ਰਹੀ ਸੀਗੀ ਤੇ ਇਸੇ ਦੌਰਾਨ ਹੀ ਜਿਹੜਾ ਸੈਕੰਡ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਇਨਸਪੈਕਟਰ ਸੀਆਈਏ ਤੇ ਡੀਐਸਪੀ ਡੀ ਇਹ ਜਿਹੜੇ ਹੈਗੇ ਉੱਥੇ ਮੌਜੂਦ ਸੀ ਤੇ ਸੀਆਈਏ 2 ਨੂੰ ਇਨਫੋਰਮੇਸ਼ਨ ਮਿਲੀ ਹੈ ਇਸੇ ਦੱਸਿਆ ਕਿ ਜਿਹੜਾ ਹੈਗਾ ਇੱਕ ਫਲਾਨਾ ਨਾਮ ਮੰਗੀ राम ਬੰਦਾ ਹੈਗਾ ਉਹ ਜੋਧਪੁਰ ਦਾ ਰਹਿਣ ਵਾਲਾ ਤੇ ਉਹ ਟਰੱਕ ਜਿਹੜਾ ਹੈਗਾ ਉਹ ਨਸ਼ੀਲੀ ਗੋਲੀਆਂ ਤੇ ਹੋਰ ਨਸ਼ਾ ਤਸਕਰੀ ਲੈ ਕੇ ਆਉਂਦਾ ਤੇ ਪੰਜਾਬ ਦੇ ਵਿੱਚ ਖਾਸ ਕਰ ਫਾਜ਼ਿਲਕਾ ਏਰੀਆ ਤੇ ਉਹਦੇ ਵਿੱਚ ਡਿਸਟ੍ਰਿਬਿਊਟ ਕਰਦਾ ਉਹ ਇਨਫੋਰਮੇਸ਼ਨ ਦੇ ਤੌਰ ਤੇ ਇਹਨਾਂ ਨੇ ਨਾਕਾ ਲਗਾਇਆ ਗੁੰਮਜਾਲ ਜਦੋਂ ਗੁੰਮਜਾਲ ਸਾਡਾ ਨਾਕਾ ਲੱਗਿਆ ਹੋਇਆ ਸੀ ਤਾਂ ਇੱਕ ਟਰੱਕ ਜਿਹੜਾ ਹੈਗਾ RJ 19GB 888879 8879 ਜਿਹੜਾ ਹੈਗਾ ਇਹ ਟਰੱਕ ਆਉਂਦਾ ਦਿਖਾਈ ਦਿੱਤਾ ਜਿਸ ਨੂੰ ਕੀ ਸੀਆਈ ਟੀਮ ਨੇ ਇਸ਼ਾਰਾ ਕਰਕੇ ਰੁਕਾਇਆ ਉਹ ਜਦੋਂ ਰੁਕਿਆ ਤਾਂ ਉਹ ਫੰਬਲ ਕਰਕੇ ਡਰਾਈਵਰ ਜਿਹੜਾ ਹੈਗਾ ਪਹਿਲੇ ਹੀ ਤਾਕੀ ਤੋਂ ਹਾਲ ਮਾਰ ਕੇ ਭੱਜ ਗਿਆ ਉਸ ਤੋਂ ਸਾਨੂੰ ਹੋਰ ਇਹਦਾ ਡਾਊਟ ਹੋਇਆ ਤੇ ਜਦੋਂ ਉਹਦੀ ਸਰਚ ਕੀਤੀ ਗਈ ਤਾਂ ਉਹਦੇ ਚ 1 171000 171000 ਜਿਹੜੀ ਨਸ਼ੀਲੀ ਗੋਲੀਆਂ ਪ੍ਰਾਪਤ ਹੋਈਆਂ ਟਰਾਮਾਡੋਲ ਜਿਹੜੀ ਹੈਗੀ ਆ 100mg ਵਾਲੀ ਜਿਹੜੀ ਹੈਗੀ ਆ ਆਪਾਂ ਸਾਰਿਆਂ ਨੂੰ ਪਤਾ ਹੈਗਾ ਇਹ ਡਰਗ ਜਿਹੜਾ ਹੈਗਾ ਵਿਦ ਪਰਮਿਸ਼ਨ ਆਫ ਡਾਕਟਰੀ ਮਿਲਦਾ ਹੈਗਾ ਜਿਹੜੇ ਐਡਿਕਟਸ ਹੁੰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਤੇ ਇਹ ਜਿਹੜਾ ਹੈਗਾ ਇੱਕ ਬਹੁਤ ਵੱਡੀ ਕਮਰਸ਼ੀਅਲ ਰਿਕਵਰੀ ਅਸੀਂ ਜਿਹੜੀ ਹੈ ਕੀਤੀ ਆ ਤੇ ਇਨ ਬਿਟਵੀਨ ਜਿਹੜਾ ਹੈਗਾ ਸਰਤੇ ਦੌਰਾਨ 14 ਕਿਲੋ ਭੁੱਕੀ ਵੀ ਬਰਾਮਦ ਹੋਈ ਉਹਦੇ ਵਿੱਚੋਂ ਤੇ ਇਹ ਜਿਹੜਾ ਹੈਗਾ ਇਹ ਮੰਗੀ لال ਬਿਸ਼ਨੋਈ ਹੈ ਪੁੱਤਰ ਸ਼ੰਕਰ لال ਵਾਸੀ ਸਲੋਗੋ ਕੀ ਟਾਣੀਆਂ रावतसर ਕੋਲੇ ਜੋਧਪੁਰ ਇਹ ਜਿਹੜਾ ਹੈਗਾ ਇਹਦਾ ਹੁਣ ਅਸੀਂ ਪੁੱਛਗਿਛ ਤੋਂ ਅੱਗੇ ਕਿਉਂਕਿ ਹਲੇ ਡਿਸਕਲੋਜ਼ ਨਹੀਂ ਕਰ ਸਕਦੇ ਬਟ ਸਾਨੂੰ ਕਾਫੀ ਖੁਲਾਸੇ ਹੋਇਆ ਹੈ ਪੁੱਛਗਿਛ ਤੋਂ ਅੱਗੇ ਇਹਦਾ ਫਾਰਵਰਡ ਬੈਕਵਰਡ ਲਿੰਕ ਜਿਹੜਾ ਹੈਗਾ ਇਹ ਅਸੀਂ ਦੇਖਾਂਗੇ ਇਹਨਾਂ ਦੇ ਡਿਸਪੈਚ ਨੰਬਰ ਇਹਨੂੰ ਸਾਰਾ ਚੈੱਕ ਕਰਕੇ ਐਂਡ ਅਸੀਂ ਬਿਲਕੁਲ ਸਿਰੇ ਤੱਕ ਜਾਵਾਂਗੇ ਅਸੀਂ ਸ਼ੋਰ ਕਰਾਂਗੇ ਕਿ ਇਹ ਇੱਥੇ ਨਹੀਂ ਰੁਕੂਗਾ ਤੇ ਬਹੁਤ ਜਲਦੀ ਸਾਡੀ ਟੀਮ ਜਿਹੜੀਆਂ ਹੈਗੀਆਂ ਨੇ ਬੜੀ ਡੈਡੀਕੇਟਡ ਹੈ ਬਹੁਤ ਮਿਹਨਤ ਨਾਲ ਕੰਮ ਕੀਤਾ ਹੁਣ ਅੱਗੇ ਇਸੇ ਤੇ ਹਲੇ ਹੋਰ ਬਹੁਤ ਮੇਰ ਦੀ ਲੋਡ ਹੈ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਆਉਣ ਵਾਲੇ ਟਾਈਮ ਤੇ ਦੁਬਾਰਾ ਆਪਾਂ ਇਹੀ ਪ੍ਰੈਸ ਕਾਨਫਰੰਸ ਮਿਲਾਂਗੇ ਤੇ ਜਿਹੜੀ ਰਿਕਵਰੀ ਤਾਂ ਕਿ ਜਿਹੜੀ ਕੰਪਨੀਆਂਸ ਪਲੱਸ ਜਿਹੜੇ ਅੱਗੇ ਫਰਦਰ ਕਿੱਥੇ ਜਾਂਦਾ ਉਹ ਚੇਨ ਨੂੰ ਬ੍ਰੇਕ ਕੀਤੀ ਜਾਵੇ ਕਿਉਂਕਿ ਫੜਨਾ ਇਕੱਲਾ ਕਾਫੀ ਨਹੀਂ ਹੈ ਫੜਨ ਤੋਂ ਬਾਅਦ ਅੱਗੇ ਜਿਹੜੇ ਵੱਡੇ ਨਸ਼ਾ ਤਸਕਰ ਜਿਹੜੇ ਵੱਡੇ ਕੰਮ ਕਰਦੇ ਹੈ ਉੱਥੇ ਤੱਕ ਪਹੁੰਚਣਾ ਹੈ ਜਿਵੇਂ ਕਿ ਪੰਜਾਬ ਸਰਕਾਰ ਡੀਜੀ ਸਰਦੀਆਂ ਹਜਾਤਾਂ ਨੇ ਡਰੱਗਸ ਦਾ ਆਲਰੇਡੀ ਆਪਾਂ ਪੰਜਾਬ ਡਰੱਗਸ ਐਪ ਵੀ ਚੱਲ ਰਹੀ ਹੈ ਸਾਰੇ 112 ਚਲਾਇਆ ਆਪਾਂ ਡਰੱਗਸ ਲਈ ਅਲੱਗ ਐਪਾ ਵੀ ਕਦੋਂ ਮਰਜ਼ੀ ਤੁਸੀਂ ਡਰੱਗ ਬਾਰੇ ਇਨਫੋਰਮੇਸ਼ਨ ਦੇ ਸਕਦੇ ਹੋ ਹਾਂ ਸੇਫ ਪੰਜਾਬ ਜਿਹੜਾ ਹੈਗਾ ਉਹ ਸਾਰਿਆਂ ਨੂੰ ਨੰਬਰ ਡਿਸਪਲੇ ਹੈਗੇ ਆ ਮੈਂ ਵੀ ਥੋੜੇ ਮਾਦਮ ਰਹੀ ਅਪੀਲ ਕਰੂੰਗਾ ਸਾਰੇ ਨੂੰ ਕਿ ਸੇਫ ਪੰਜਾਬ ਨੂੰ ਜਿਹੜਾ ਇਹ ਬਹੁਤ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮ ਹੈ ਜਿਸ ਤੇ ਤੁਸੀਂ ਬਹੁਤ ਉਪਨ ਲਈ ਜਿਹੜਾ ਹੈਗਾ ਉਹ ਦੱਸ ਸਕਦੇ ਹੋ ਐਂਡ ਉਹਦੇ ਤੇ ਫੋਰਨ ਕਾਰਵਾਈ ਹੋਊ ਕਿਉਂਕਿ ਉਹ ਸਾਰੀ ਸੀਨੀਅਰ ਆਫੀਸਰ ਲੈਵਲ ਤੇ ਮੋਨਿਟਰ ਹੁੰਦੀ ਹੈ ਉਸ ਤੁਸੀਂ ਉਹਨੂੰ ਹਮੇਸ਼ਾ ਜਦੋਂ ਵੀ ਤੁਹਾਨੂੰ ਕੋਈ ਲੱਗਦਾ ਉਹਨੂੰ ਯੂਜ਼ ਕੀਤਾ ਜਾਵੇ ਤੇ ਬਾਕੀ ਮੈਂ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਤੇ ਹੁਣ ਵੀ ਅਸੀਂ ਇਹ ਇਨਸ਼ੋਰ ਕਰਾਂਗੇ ਕੀ ਡਰੱਗਸ ਨੂੰ ਜਿਹੜਾ ਹੈਗਾ ਚਿੱਟੇ ਨੂੰ ਖਾਤਮਾ ਕੀਤਾ ਜਾਵੇ ਤੁਹਾਡੇ ਸਾਰੇ ਪਬਲਿਕ ਦੇ ਸਹਿਯੋਗ ਨਾਲ ਕਿਉਂਕਿ ਹਲੇ ਵੀ ਬੜੀ ਕਿਤੇ ਕਮੀ ਹੈ ਆਪਣੇ ਪਿੰਡਾਂ ਵਿੱਚ ਹੋਰ ਅਚਬਾਲੇ ਸਮਗਰ ਲੈ ਕੇ ਲੋਕ ਜਿਹੜੇ ਵਿਚਾਰੇ ਚਿੱਟੇ ਦੀ ਆਦਤ 'ਚ ਪੈ ਗਏ ਨੇ ਉਹਨਾਂ ਨੂੰ ਚਿੱਟਾ ਸੇਲ ਕਰਨਾ ਮਤਲਬ ਮੈਂ ਇਸ ਗੱਲ ਨੂੰ ਬਿਲਕੁਲ ਡਿਨਾਈ ਨਹੀਂ ਕਰਦਾ ਕਿ ਹਲੇ ਇਹ ਚੀਜ਼ ਆਪਾਂ ਖਤਮ ਕਰਤੀ ਹੈ ਪਰ ਜੇ ਆਪਾਂ ਸਾਰੇ ਰਲ ਕੇ ਮਿਹਨਤ ਕਰਾਂਗੇ ਪਬਲਿਕ 'ਚ ਆਪਣਾ ਵਿਸ਼ਵਾਸ ਪੈਦਾ ਕਰਾਂਗੇ ਤਾਂ ਇਹ ਚੀਜ਼ ਦੂਰ ਨਹੀਂ ਹੈ ਉਹ ਦਿਨ ਵੀ ਦੂਰ ਨਹੀਂ ਹੈ ਜਦੋਂ ਆਪਾਂ ਉਹਨਾਂ ਨੂੰ ਖਤਮ ਕਰ ਸਕੀਏ ਕੋਈ ਗੱਲ ਨਹੀਂ ਹੈਗੀ ਆਪਾਂ ਪੰਜਾਬ ਦੇ ਸਾਰੇ ਬਹਾਦਰ ਜਿਹੜੇ ਹੈਗੇ ਆ ਕਾਨੂੰਨ ਪੁਲਿਸ ਨੇ ਜਦੋਂ ਅੱਤਵਾਦ ਦਾ ਖਤਮਾ ਕਰਤਾ ਤਾਂ ਇਹ ਤਾਂ ਕੀ ਚੀਜ਼ ਹੈਗੀ ਆ ਪਰ ਇਹ ਅਭੀ ਇਹਦੇ ਲਈ ਬੜੀ ਕਲੈਕਟਿਵ ਹੋਣ ਦੀ ਲੋੜ ਹੈ ਜਿਵੇਂ ਇਸੇ ਕਰਕੇ ਆਪਾਂ ਸੰਪਰਕ ਜਿਹੜਾ ਹੈਗਾ ਪ੍ਰੋਗਰਾਮ ਸਾਡਾ ਸ਼ੁਰੂ ਹੋਇਆ ਸੰਪਰਕ ਮਿਸ਼ਨ ਸੰਪਰਕ ਦਾ ਮਤਲਬ ਇਹੀ ਹੈਗਾ ਕਿ ਪਬਲਿਕ ਨਾਲ ਪ੍ਰੈਸ ਨਾਲ ਆਪਾਂ ਸਿੱਧੀ ਸਾਂਝ ਪਾਈਏ ਪ੍ਰੈਸ ਸੋਸ਼ਲ ਮੀਡੀਆ ਦੀ ਹੈਲਪ ਨਾਲ ਉਹਨੂੰ ਆਪਾਂ ਅੱਗੇ ਵਧਾਈਏ ਬਾਕੀ ਠੀਕ ਹੈ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਅਸੀਂ ਵੀ ਤੁਹਾਡੇ ਚ ਕੋਈ ਫੋਰਸ ਤੋਂ ਕੋਈ ਕਿਸੇ ਅਫਸਰ ਤੋਂ ਗਲਤੀ ਹੁੰਦੀ ਹੈ ਪਰ ਮੈਂ ਸਮਝਦਾ ਹੈਗਾ ਕਿ ਜਾਣਬੁੱਝ ਕੇ ਗਲਤੀ ਤੇ ਕੰਮ ਕਰਦੇ ਹੋਏ ਸੈਵਨ ਗਲਤੀ ਚ ਬੜਾ ਫਰਕ ਹੁੰਦਾ ਹੈ ਕਿ ਮੈਂ ਵੀ ਥੋੜੋ ਪੀ ਕਰਾਂਗੇ ਕਿ ਹਾਂ ਗ੍ਰਿਫਤਾਰੀ ਹੋ ਗਈ ਹੈ